ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਘਰ ਦਿਖਾਉਣ ਜਾ ਰਹੇ ਹਾਂ ਜੀ, ਇਹਦੀ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਗਿਆਰਾਂ ਮਰਲੇ ਦੇ ਵਿੱਚ ਇਹ ਬਣਿਆ ਹੋਇਆ ਘਰ ਹੈ ਜੀ। ਇਹ ਘਰ ਬਹੁਤ ਸੋਹਣਾ ਬਣਿਆ ਹੋਇਆ ਜੀ। ਇਹਦੇ ਵਿੱਚ ਚਾਰ ਰੂਮ, ਦੋ ਵਾਸ਼ਰੂਮ ਬਣੇ ਨੇ ਜੀ। ਸਾਰੀ ਫੈਮਿਲੀ ਬਾਹਰ ਰਹਿੰਦੀ ਹੈ ਜੀ। NRI ਭਰਾ ਦਾ ਇਹ ਘਰ ਹੈ ਜੀ। ਇੱਕ ਭਰਾ ਇੱਥੇ ਹੀ ਰਹਿੰਦਾ ਹਜੇ, ਉਹਨੇ ਵੀ ਆਪਣੀ ਫੈਮਿਲੀ ਦੇ ਕੋਲੇ ਬਾਹਰ ਜਾਣਾ ਜੀ। ਰੇਟ ਹੈ ਜੀ ਟੋਟਲ ਪੱਚੀ ਲੱਖ ਰੁਪਏ ਡਿਮਾਂਡ ਹੈ ਜੀ। ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ, ਬਾਕੀ ਮਾਨਤਾਨ ਮੌਕੇ ਤੇ ਕਰ ਦੇਣਗੇ ਜੀ। ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਇਕਵੰਜਾ ਦਸ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਮਰਲੇ ਦੇ ਵਿੱਚ ਬਣੇ ਹੋਇਆ ਘਰ ਟੋਟਲ ਪੱਚੀ ਲੱਖ ਰੁਪਏ ਡਿਮਾਂਡ ਰੱਖੀ ਹੈ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਮਰੂਤੀ ਗੱਡੀ ਹੈ ਜੀ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਅੜਤਾਲੀ ਹਜ਼ਾਰ ਰੁਪਏ ਦਾ ਰੇਟ ਰੱਖੇ ਗਏ ਜੀ। ਬਾਕੀ ਗੱਡੀ ਦੀ ਕੰਡੀਸ਼ਨ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ, ਬਸ ਤੁਸੀਂ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਏਰੀਆ ਸੰਗਰੂਰ ਹੈ ਜੀ, ਅੜਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ, ਦੋ ਹਜ਼ਾਰ ਚਾਰ ਮਾਡਲ ਗੱਡੀ ਹੈ ਜੀ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਜੀ, ਉਨਾਸੀ ਅੱਠ ਸੌ ਪੈਂਹਠ ਚੌਵੀ ਸੱਤ ਸੌ ਸੱਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਰੂਤੀ ਗੱਡੀ ਦੋ ਹਜ਼ਾਰ ਚਾਰ ਮਾਡਲ ਅੜਤਾਲੀ ਹਜ਼ਾਰ ਚ ਖਰੀਦ ਸਕਦੇ ਹੋ। ਪਿੰਡ ਵੱਡੇ ਵਾੜੀਆਂ ਜਲਾਲਾਬਾਦ ਤੋਂ ਜੀ ਸੋਲਾਂ ਤਵੀਆਂ ਦਾ ਸੈੱਟ ਆਇਆ ਪੈਂਤੀ ਹਜ਼ਾਰ ਚ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਫੁੱਲ ਹੈਵੀ ਤਵੀਆਂ ਨੇ ਜੀ। ਨੜਿਨਵੇਂ ਇੱਕ ਸੌ ਉਣੰਜਾ ਅਠਵੰਜਾ ਚਾਰ ਸੌ ਨੌ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ, ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਮੱਝ ਵਿਕਾਊ ਹੈ ਜੀ, ਇੱਕ ਸਾਲ ਦੀ ਸੂਈ ਹੈ ਜੀ, ਦੁੱਧ ਦੋ ਕਿਲੋ ਇੱਕ ਟਾਈਮ ਦਾ, ਰੇਟ ਸੱਠ ਹਜ਼ਾਰ। ਏਰੀਆ ਪਿੰਡ ਸਲੀਮਪੁਰ ਕੈਥਲ ਪਿਹੋਵਾ ਤੋਂ ਪੰਦਰਾਂ ਕਿਲੋਮੀਟਰ। ਤਰਾਨਵੇਂ ਜ਼ੀਰੋ ਚੌਂਹਠ ਬਾਨਵੇਂ ਤਿੰਨ ਸੌ ਪੱਚੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਝ ਜਿਹੜੀ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ ਤੇ ਵੀਡੀਓ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਨਰਿੰਦਰਾ ਨੌ ਸੌ ਤੀਹ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਰੇਟ ਹੈ ਜੀ ਛੇ ਲੱਖ ਪੰਦਰਾਂ ਹਜ਼ਾਰ। ਏਰੀਆ ਜੀ ਪਿੰਡ ਇਸਰਾ ਧੂਰੀ ਸੰਗਰੂਰ। ਚੁਰਾਨਵੇਂ ਛੇ ਸੌ ਚੌਂਤੀ ਅਠਾਸੀ ਸੱਤ ਸੌ ਦੋ ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਮਸ਼ੀਨਰੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ ਵੇਚਣ ਦੇ ਚਾਹਵਾਨ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਜੀ ਸਾਡੇ WhatsApp number ਤੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਚੈਨਲ ਦਾ WhatsApp number ਹੈ, ਤੁਸੀਂ ਇਸ ਨੰਬਰ ਤੇ ਪੰਜ ਸੱਤ ਮਿੰਟਾਂ ਦੀ ਫੁੱਲ ਸਕਰੀਨ ਦੀ ਵੀਡੀਓ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ ਜੀ। ਮਕਾਨ ਵਿਕਾਊ ਹੈ ਜੀ, ਏਰੀਆ ਹੁਸ਼ਿਆਰਪੁਰ ਨੇੜੇ ਆਦਮਪੁਰ ਮੰਡਿਆਲਾ ਦੇ ਵਿੱਚ ਦੋ ਕਮਰੇ, ਟੋਟਲ ਪੰਜ ਮਰਲੇ ਥਾਂ ਹੈ। ਰੇਟ ਹੈ ਜੀ ਅੱਠ ਲੱਖ ਰੁਪਇਆ, ਅੱਠ ਲੱਖ ਰੁਪਏ ਰੇਟ ਰੱਖੇ ਗਏ ਜੀ। ਬਿਆਸੀ ਛੇ ਸੌ ਛਿਆਲੀ ਚੁਤਾਲੀ ਪੰਜ ਸੌ ਉਣੰਜਾ ਇਸ ਨੰਬਰ ਤੇ ਫੋਨ ਕਰਕੇ ਜਿਹੜਾ ਮਕਾਨ ਹੈ ਤੁਸੀਂ ਖਰੀਦ ਸਕਦੇ ਹੋ ਜੀ।
Add ਕਰਵਾਉਣ ਦੇ ਲਈ ਸਾਡਾ WhatsApp number ਤੁਸੀਂ ਨੋਟ ਕਰ ਲਿਆ ਹੋਣਾ ਜੀ। ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਵੀਡੀਓ ਜ਼ਰੂਰ ਬਣਾ ਕੇ ਭੇਜਿਆ ਕਰੋ ਜੀ ਤੇ ਨਾਲ ਨਾਲ ਫਰੰਟ ਤੋਂ ਪੰਜ ਸੱਤ ਫੋਟੋਆਂ ਭੇਜ ਦਿਆ ਕਰੋ ਤੇ ਸਾਰੀ ਜਾਣਕਾਰੀ ਦਿਆ ਕਰੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਸਾਡੇ ਪਲੇਟਫਾਰਮਾਂ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਚਲਾ ਦਿੱਤੀ ਜਾਊਗੀ। ਜੇਕਰ ਕੋਈ ਵੀ ਭੈਣ ਭਰਾ ਕਿਸੇ ਵੀ ਤਰ੍ਹਾਂ ਦਾ ਕੋਈ ਛੋਟਾ ਵੱਡਾ ਕਾਰੋਬਾਰ ਕਰਦਾ, ਅੱਗੇ ਵਧਾਉਣਾ ਚਾਹੁੰਦਾ ਹੈ, ਤਾਂ ਉਹ ਵੀ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਉੱਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਿਆ ਕਰੋ ਜੀ। ਕਈ ਭਰਾਵਾਂ ਨੂੰ ਇਹ ਲੱਗਦਾ ਕਿ ਐਡ ਜਿਹੜੀ ਐਡ ਦੇਖੀ ਉਹਦਾ ਨੰਬਰ ਇਹੀ ਹੈ। ਸੋ ਜਿੱਥੇ ਤੁਸੀਂ ਕੋਈ ਵੀ ਚੀਜ਼ ਦੇਖੀ ਉਹਨੂੰ ਰੋਕ ਲਓ ਜੀ ਤੇ ਉੱਥੇ ਹੀ ਮਾਲਕ ਦਾ ਨੰਬਰ ਦਿੱਤਾ ਹੁੰਦਾ, ਉਸ ਨੰਬਰ ਤੇ ਗੱਲ ਕਰਿਆ ਕਰੋ ਤਾਂ ਹਾਲੀ ਸਾਈਡ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਐਸੇ ਤਰ੍ਹਾਂ।